ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਗੁਰੂ ਰਾਮਦਾਸ ਦੀ ਨਗਰੀ ਦਰਬਾਰ ਸਾਹਿਬ ਤੇ ਜੋ ਇਹ ਹਰਿਮੰਦਰ ਸਾਹਿਬ ਹੈ, ਇਹ ਸਾਰਾ ਆਪਣੇ ਸਰੀਰ ਦਾ ਨਕਸ਼ਾ ਹੈ। ਮਹਾਰਾਜ ਦੇ ਬਚਨ, ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜੋ ਕੁਛ ਬਾਹਰ ਹੈ, ਉਹੀ ਆਪਣੇ ਅੰਦਰ ਹੈ। ਤੇ ਆਪਣੀ ਬੋਡੀ ਨੂੰ ਵੀ ਮਹਾਰਾਜ ਨੇ ਕਿਹਾ, ਹਰਿਮੰਦਰ ਇਹੋ ਸਰੀਰ ਹੈ। ਵੈਸੇ ਇੱਥੇ ਵੀਡੀਓ ਬਣਾਉਣੀ ਅਲਾਉ ਨਹੀਂ ਹੈ, ਨਹੀਂ ਮੇਰਾ ਮਨ ਕਰਦਾ ਸੀਗਾ ਵੀ ਉਹ ਸਾਹਮਣੇ ਪਰਿਕਰਮਾ ਦੇ ਵਿੱਚ ਦੇਖੋ ਨੌ ਗੁੰਮਟ ਹੈ ਤੇ ਆਪਣੇ ਵੀ ਨੌ ਦੁਆਰੇ ਹੈ। ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ, ਵਜਾਇਆ ਬਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ, ਦਸਵਾਂ ਬੰਦ ਹੈ। ਇਹ ਕਿਸ ਤਰ੍ਹਾਂ ਚੌਥੇ ਪਾਤਸ਼ਾਹ ਨੇ ਅੰਦਰ ਦਾ ਨਕਸ਼ਾ ਬਣਾਇਆ। ਪਿੱਛੇ ਆਪਾਂ ਅੰਮ੍ਰਿਤ ਦਾ ਕੁੰਡ, ਅੰਮ੍ਰਿਤ ਪੀਂਦੇ ਹਾਂ ਤੇ ਆਪਣੇ ਅੰਦਰ ਵੀ ਮਹਾਰਾਜ ਨੇ ਅੰਮ੍ਰਿਤ ਭਰ ਕੇ ਲਾ ਦਿੱਤਾ। ਅੰਤਰ ਖੁੰਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਿਨਹਾਰੀ। ਜਿਵੇਂ ਇੱਥੇ ਬਾਹਰੋਂ ਆਪਾਂ ਅੰਮ੍ਰਿਤ ਪੀਂਦੇ ਹਾਂ, ਐਸੇ ਤਰ੍ਹਾਂ ਆਪਣੇ ਅੰਦਰ ਵੀ ਅੰਮ੍ਰਿਤ ਹੈ। ਇਹ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਸਾਰਾ ਆਪਣੀ ਬੋਡੀ ਦਾ ਨਕਸ਼ਾ ਬਣਾਇਆ ਹੈ। ਤੇ ਵਾਹਿਗੁਰੂ ਕਿਰਪਾ ਕਰਨ, ਚੌਥੇ ਪਾਤਸ਼ਾਹ ਇੱਥੇ ਸਿੰਘ ਆਉਣਗੇ, ਆ ਕੇ ਦੇਖਣਗੇ ਤੇ ਹੈਰਾਨ ਹੋ ਜਾਣਗੇ ਵੀ ਕਿੱਦਾਂ ਆਪਣੇ ਅੰਦਰ ਦੀ ਗੱਲ ਹੋ ਰਹੀ ਹੈ, ਬੰਦਗੀ ਭਗਤੀ ਦੇ ਵਿੱਚ ਜੁੜ ਜਾਣਗੇ।